ਚੋਰ ਆਪਣੀ ਮੁਸ਼ਤੈਦੀ ਸਦਕਾ ਚਿੱਟੇ ਦਿਨੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ ਤੇ ਸੁਰੱਖਿਆ ਪ੍ਰਬੰਧੀ ਦਾਅਵਿਆਂ ਦੀ ਪੋਲ ਖੋਲ੍ਹ ਜਾਂਦੇ ਨੇ, ਪਰ ਕਈ ਵਾਰ ਚੌਕਸ ਮੁਹੱਲਾ ਨਿਵਾਸੀਆਂ ਦੀ ਪਕੜ ਵਿੱਚ ਆ ਜਾਂਦੇ ਨੇ। ਅਜਿਹੇ ਇੱਕ ਤਾਜ਼ੇ ਮਾਮਲੇ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਜੋ ਫਗਵਾੜਾ ਦੇ ਮੁਹੱਲਾ ਗਧੀਆ ਕਰਵਲਾ ਦਾ ਹੈ, ਜਿੱਥੇ ਮੁਹੱਲਾ ਵਾਸੀਆਂ ਵੱਲੋਂ ਇੱਕ ਘਰ ਵਿੱਚ ਲੱਗੀਆਂ ਟੂਟੀਆਂ ਨੂੰ ਚੋਰੀ ਕਰਨ ਆਏ ਚੋਰ ਨੂੰ ਫੜ ਲਿਆ ਗਿਆ। ਮੁਹੱਲਾ ਨਿਵਾਸੀ ਐਕਸ ਹਵਲਦਾਰ ਅਮਰਜੀਤ ਸਿੰਘ ਨੇ ਦੱਸਿਆ ਕਿ ਉਹ ਕੁਝ ਸਮੇਂ ਲਈ ਘਰੋਂ ਬਾਹਰ ਗਏ ਸਨ ਤਾਂ ਵਾਪਿਸ ਆਉਣ ਤੇ ਉਹਨਾਂ ਦੇਖਿਆ ਤਾਂ ਚੋਰ ਘਰ ਅੰਦਰ ਵੜਿਆ ਹੋਇਆ ਸੀ। ਗੱਲ ਕਰਦਿਆਂ ਅਮਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਬਾਬਤ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਮੈਂ ਐਕਸ ਹੌਲਦਾਰ ਅਮਰਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਖੜੇ ਹੋ?
ਅਸੀਂ ਜੀ ਇੱਥੋਂ ਸਿਰਫ 10 ਮਿੰਟ ਲਈ ਸ਼ਿਵਾਜੀ ਨਗਰ ਗਲੀ ਨੰਬਰ 3 'ਚ ਮੇਰਾ ਇੱਕ ਪਲਾਟ ਹੈ, ਉੱਥੇ ਮੈਂ ਸਬਜ਼ੀ ਬੀਜੀ ਹੋਈ ਹੈ ਤੇ ਧਨੀਆ ਲੈਣ ਲਈ ਅਸੀਂ ਤੀਵੀਂ ਆਦਮੀ ਦੋਨੋਂ ਉੱਥੇ ਗਏ ਤਾਲਾ ਲਗਾ ਕੇ, ਤੇ ਹਜੇ 10 ਮਿੰਟ ਵੀ ਨਹੀਂ ਹੋਏ, ਮੇਰੀ ਘਰ ਵਾਲੀ ਮੈਂ ਵਾਪਸ ਭੇਜਤੀ। ਮੈਂ ਉੱਥੇ ਪਲਾਟ ਦੇ ਵਿੱਚ ਥੋੜਾ ਕੰਮ ਕਰਨ ਲੱਗ ਪਿਆ। ਜਦ ਮੇਰੀ ਘਰ ਵਾਲੀ ਨੇ ਆ ਕੇ ਤਾਲਾ ਖੋਲ੍ਹਿਆ, ਅੰਦਰ ਇੱਕ ਆਦਮੀ ਇਹ ਵੜਿਆ ਹੋਇਆ ਸੀ ਔਰ ਟੂਟੀਆਂ ਇਹਨੇ ਤੋੜ ਕੇ, ਜਿੱਦਾਂ ਹੀ ਉਹ ਗੇਟ ਖੋਲ੍ਹਿਆ, ਇਹ ਆਦਮੀ ਉੱਪਰ ਕੰਧ ਟੱਪ ਕੇ, ਆਹ ਕੰਧ ਟੱਪ ਕੇ ਤੇ ਉੱਪਰ ਛਾਲ ਮਾਰੀ। ਮੇਰੀ ਘਰ ਵਾਲੀ ਨੇ ਸ਼ੋਰ ਮਚਾਇਆ। ਉਸ ਤਰ੍ਹਾਂ ਤਾਂ ਅਸੀਂ ਪੁਰਾਣੇ ਸੀਨੀਅਰ ਸਿਟੀਜ਼ਨ ਬੂੜੇ ਆਦਮੀ ਆ, ਤੇ ਆਹ ਗੁਆਂਢੀ ਸਾਡੇ ਨਾਲ ਫੈਕਟਰੀ ਦੇ ਮੁੰਡੇ ਨਵੇਂ ਜੰਗ ਕੰਮ ਕਰਦੇ ਆ, ਉਹਨਾਂ ਨੇ ਭੱਜ ਕੇ ਜਾ ਕੇ ਇਹਨੂੰ ਫੜ ਕੇ ਲਿਆਂਦਾ ਔਰ ਫੜ ਕੇ ਲਿਆ ਕੇ ਹੁਣ ਅਸੀਂ ਦੂਸਰਾ ਕੀਤਾ ਹੋਇਆ।
ਕੋਈ ਇਹਦੀ ਪਹਿਚਾਣ ਵਗੈਰਾ ਹੋਈ, ਕਿੱਥੇ ਦਾ ਰਹਿਣ ਵਾਲਾ?
ਇਹਦੀ ਪਹਿਚਾਣ, ਇਹ ਕਹਿੰਦਾ ਮੇਰਾ ਨਾਮ ਮੁਸਤਫਾ ਹੈ, ਖੇੜਾ ਰੋਡ ਤੇ ਮੈਂ ਰਹਿੰਦਾ ਆ। ਤੇ ਲਾਲ ਇਹਦੀ ਮਾਂ ਕਹਿੰਦੀ ਵੀ ਇਹਦਾ ਮੋਬਾਈਲ ਰੱਖਿਆ ਹੋਇਆ ਜੀ ਤੇ ਵੀ।
ਇਹ ਰਹਿੰਦਾ ਖੇੜਾ ਰੋਡ ਤੇ ਕਿ ਖੋਥੜਾਂ ਰੋਡ ਤੇ ਰਹਿੰਦਾ ਵਾ?
ਇਹ ਕਹਿੰਦਾ ਮੈਂ ਖੇੜਾ ਅਮਰ ਨਗਰ ਹੈ ਕਹਿੰਦਾ ਮੇਰਾ, ਕੋਈ ਵੀ ਪੱਕਾ ਦੱਸ ਨਹੀਂ, ਖੇੜਾ ਰੋਡ ਤੇ ਕਹਿ ਰਿਹਾ, ਖੇੜਾ ਰੋਡ ਤੇ ਰਹਿੰਦਾ। ਖੇੜਾ ਰੋਡ, ਇਹ ਖੇੜਾ ਰੋਡ ਕਹਿ ਰਿਹਾ ਤਾਂ ਹੈਗਾ ਅਮਰ ਨਗਰ। ਉਹ ਮਾਂ ਕਹਿ ਰਹੀ ਆ ਮੈਂ ਲਾਲ ਪੈਲੇਸ ਆ, ਪੂਰਾ ਉਹ ਅਸਲੀ ਦੱਸ ਨਹੀਂ ਰਿਹਾ। ਇਹ ਗਾਂਜਾ ਸੁੰਘਦਾ, ਇਹਦੇ ਕੋਲੋਂ ਗਾਂਜਾ ਵੀ ਪ੍ਰਾਪਤ ਹੋਇਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ?
ਪੁਲਿਸ ਕੰਪਲੇਂਟ ਮੈਂ ਜੀ 100 ਨੰਬਰ ਤੇ ਵੀ ਮਾਰੀ ਹੈ ਔਰ 112 ਨੰਬਰ ਤੇ ਵੀ ਹੈ। ਮੈਂ ਘੰਟਾ ਹੋ ਗਿਆ ਮੈਂ ਉਹਨਾਂ ਨੂੰ ਇਹ ਦੂਸਰਾ ਕੀਤਾ ਹੋਇਆ ਤੇ ਹਜੇ ਤੱਕ ਕੋਈ ਇੱਥੇ ਵੀ ਨਹੀਂ ਪਹੁੰਚਿਆ ਨਹੀਂ ਹੈ ਜੀ।
ਇਸ ਮੌਕੇ ਕਾਬੂ ਕੀਤੇ ਮੁਸਤਫਾ ਨਾਮਕ ਵਿਅਕਤੀ ਨੇ ਵੀ ਆਪਣਾ ਜੁਰਮ ਕਬੂਲ ਲਿਆ।
ਹੈ?
ਮੁਸਤਫਾ ਜੀ।
ਇੱਥੇ ਕੀ ਕਰਨ ਆਇਆ ਸੀ ਮਹੱਲੇ 'ਚ?
ਭਾਜੀ, ਇੱਧਰੋਂ ਚੱਲਾ ਸੀ, ਜਿੰਦਾ ਲੱਗਾ ਸੀ, ਮੈਂ ਵੜ ਗਿਆ, ਬਸ ਮੇਰੀ ਇਹੀ ਗਲਤੀ ਆ।
ਨਹੀਂ, ਅੰਦਰ ਕੱਲ੍ਹ ਹੀ ਵੜਿਆ ਤੂੰ?
ਕੀਤਾ ਜੀ।
ਨੁਕਸਾਨ ਕੀ ਕੀਤਾ ਇਹ ਦੱਸ ਪਹਿਲਾਂ।
ਬਸ ਅੰਕਲ, ਟੂਟੀਆਂ ਤੋੜਿਆ ਬਸ।
ਕੱਲ੍ਹ ਹੀ ਕੀਤੀਆਂ, ਫਿਰ ਐਵੇਂ ਹੀ ਵੜ ਗਿਆ ਅੰਦਰ?
ਬਸ ਤੇ ਅੰਕਲ ਗਲਤੀ ਹੋ ਗਿਆ।
ਨਹੀਂ,
ਹੋਰ ਕਿੱਥੇ ਕਿੱਥੇ ਚੋਰੀ ਕੀਤੀ?
ਨਹੀਂ ਭਾਜੀ।
ਚੋਰੀ ਕਿੱਥੇ ਕੀਤੀ?
ਨਹੀਂ ਕੀਤਾ ਭਾਜੀ।
ਕਦੋਂ ਤੋਂ ਕੰਮ ਕਰਦਾ ਹੈ? ਕਦੋਂ ਤੋਂ?
ਅੱਜ ਹੀ ਭਾਜੀ, ਮੈਂ ਇੱਧਰੋਂ ਚੱਲਾ ਸੀ ਤੇ
ਜੇ ਦੱਸ ਦੂੰਗਾ ਤਾਂ ਛੱਡ ਦਵਾਂਗੇ।
ਭਾਜੀ, ਮੈਂ ਆਪਣੀ ਮਾਂ ਦੀ ਸਹੁੰ ਖਾ ਕੇ ਕਹਿੰਦਾ, ਇੱਥੋਂ ਸਿਵਾ ਹੋਰ ਕਿਤੇ ਨਹੀਂ ਕੀਤਾ।
ਪਕੜੇ ਗਏ ਦੋਸ਼ੀ ਦੀ ਮਾਂ ਨੇ ਦੱਸਿਆ ਕਿ ਉਹ ਖੋਥੜਾ ਰੋਡ ਤੇ ਰਹਿੰਦੇ ਨੇ ਤੇ ਉਹਨਾਂ ਦੇ ਬੇਟੇ ਨੇ ਪਹਿਲਾਂ ਕਦੇ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ।
तू भाभी है।
कहाँ रहते हैं?
हम यहाँ रहते हैं कोथड़ा रोड में, पीपल के कोल।
ये आपका क्या लगता है?
ये मुंडा है हमारा।
इसका क्या नाम है?
नाम क्या है?
मुस्तफा।
क्या काम करता है ये?
तुम्हारा माँ नाम
ये पैलेस के काम करता है।
काम कहाँ करता है?
पैलेस में।
कोई काम आ जाता है, जहाँ आ जाता है वहाँ जाता है।
चोरी का काम कब से करता है?
नहीं, चोरी के काम तो नहीं किया है।
नहीं, ਟੂਟੀਆਂ इसको ਰੰਗੇ ਹੱਥੀਂ ਪਕੜਾ ਹੈ, ਟੂਟੀਆਂ ਲਾਹ ਰਿਹਾ ਮਕਾਨ ਦੇ ਅੰਦਰ ਵੜ ਕੇ।
पाजी। पता ना कैसे आ गया है। पाजी, आपको
ਨਹੀਂ
नहीं, आपको कैसे पता लगा अभी इसको पकड़ा हुआ है यहाँ पे?
ये लोग फोन किया है, तभी पता लगे।
फोन से फोन आया था।
ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਇਲਾਕੇ ਅੰਦਰ ਚੌਕਸੀ ਵਧਾਉਣ ਦੀ, ਤਾਂ ਜੋ ਇਲਾਕੇ ਵਿੱਚ ਸ਼ਾਂਤੀ ਬਰਕਰਾਰ ਰੱਖੀ ਜਾ ਸਕੇ।